ਉੱਨੀ ਸੌ ਸੰਤਾਲੀ 'ਚ ਭਾਰਤ ਅਤੇ ਪਾਕਿਸਤਾਨ ਦੀ ਵੰਡ ਤੋਂ ਬਾਅਦ ਪਾਕਿਸਤਾਨ ਤੋਂ ਬੇਘਰ ਹੋ ਕੇ ਆਏ ਪੈਂਤੀ ਪਰਿਵਾਰਾਂ ਨੂੰ ਸਰਕਾਰ ਵੱਲੋਂ ਹਲਕਾ ਘਨੌਰ ਵਿੱਚ ਪੈਂਦੇ ਪਿੰਡ ਸਬਦਲਪੁਰ ਵਿੱਚ ਬਿਠਾਇਆ ਗਿਆ ਸੀ, ਜੋ ਕਿ ਹੁਣ ਆਜ਼ਾਦੀ ਤੋਂ ਕਰੀਬ ਅੱਸੀ ਸਾਲਾਂ ਬਾਅਦ ਉੱਥੇ ਰਹਿਣ ਤੋਂ ਬਾਅਦ ਬੇਘਰ ਹੁੰਦੇ ਹੋਏ ਨਜ਼ਰ ਆ ਰਹੇ ਹਨ। ਆਓ ਦੇਖਦੇ ਹਾਂ ਇਹ ਦੁਖੀ ਪਰਿਵਾਰਾਂ ਨੇ ਕੀ ਕਿਹਾ। ਘਨੌਰ ਤੋਂ ਅਰਜਿੰਦਰ ਸਿੰਘ ਮੋਹੀ ਦੀ ਰਿਪੋਰਟ। ਹਾਂਜੀ, ਕੀ ਨਾਮ ਹੈ ਆਪਣਾ?
ਸ਼ੀਲਾ ਕੌਰ।
ਅੱਛਾ, ਅੱਜ ਇਕੱਠੇ ਹੋਏ ਹੋ ਤੁਸੀਂ, ਕਿਸ ਵਾਸਤੇ ਇਕੱਠੇ ਹੋਏ ਹੋ?
ਜ਼ਮੀਨ ਦੇ ਜ਼ਮੀਨ ਕਰਕੇ।
ਅੱਛਾ ਜੀ।
ਪਿੱਛੋਂ ਵੀ ਸਾਡੇ ਨਾਲ ਧੱਕਾ ਹੋਇਆ, ਪਿੱਛੋਂ ਵੀ ਸਾਡੇ ਨਾਲ ਉਧਰੋਂ ਇੱਧਰ ਚਿੱਕ ਦਿੱਤਾ ਨੇ। ਇੱਧਰ ਆ ਕੇ ਅਸਾਂ ਮਿਹਨਤਾਂ ਕੀਤੀਆਂ, ਕਿਲੋ ਕਿਲੋ ਆਟਾ ਲਿਆਂਦਾ, ਜੰਗਲ ਆਬਾਦ ਕੀਤਾ, ਮੁੱਢ ਪੱਟੇ, ਮੁੱਢ ਪੱਟ ਕੇ ਕੱਟ ਕੇ ਟਾਊਨ ਲੈ ਜਾਂਦੇ ਹਨ, ਕਿਲੋ ਆਟਾ ਅਸੀਂ ਲਿਆਉਂਦੇ ਸੀ। ਅੱਧੀ ਰਾਤ ਤੇ ਬੈਠੇ ਰਹਿਣਾ, ਬੱਚਿਆਂ ਨੂੰ ਪਕਾ ਕੇ ਦੇਣਾ। ਤਾਂ ਮੈਂ ਬਾਰਾਂ ਸਾਲਾਂ ਦੀ ਸੀ ਜਿਸ ਤੇ ਮੈਂ ਪਾਕਿਸਤਾਨੋਂ ਆਈ ਹਾਂ।
ਫਿਰ ਪਾਕਿਸਤਾਨ ਤੋਂ ਸਿੱਧਾ ਇੱਥੇ ਆਏ ਸੀ ਤੁਸੀਂ, ਕਿਸ ਤਰ੍ਹਾਂ?
ਇੱਥੇ ਸਾਨੂੰ ਪਾਕਿਸਤਾਨ ਨੂੰ ਦੋ ਤਿੰਨ ਥਾਈਂ ਬਦਲੇ, ਕੰਪਾਂ ਕੁੰਪਾਂ ਚ, ਅੰਮ੍ਰਿਤਸਰ ਆਏ, ਸਰਗੋਧੇ ਆਏ। ਪਿੰਡ ਸਾਡਾ ਕਾਰਲਾ ਸੀ, ਉੱਥੇ ਦੀ ਜ਼ਮੀਨ ਨਾ ਸਾਨੂੰ ਉੱਥੋਂ ਮਿਲੀ ਨਾ ਇੱਥੇ। ਇੰਨਾ ਚਿਰ ਹੋ ਗਿਆ, ਅੱਸੀ ਸਾਲ ਹੋ ਗਏ ਸਾਨੂੰ ਇੱਥੇ ਬੈਠੇ ਹਾਂ ਤੇ ਵਕਫ ਬੋਰਡ ਆਇਆ ਨਹੀਂ ਤੇ ਹੁਣ ਕਿੱਥੋਂ ਆ ਗਿਆ?
ਤੇ ਉੱਥੋਂ ਤੁਸੀਂ ਉੱਥੋਂ ਕੋਈ ਕਾਗਜ਼ ਲੈ ਕੇ ਆਏ ਸੀ ਤੁਸੀਂ ਪਾਕਿਸਤਾਨ ਤੋਂ ਜਦੋਂ ਆਏ ਸੀਗੇ?
ਹੁਣ ਕਿੱਥੋਂ ਵਕਤ ਬੋਰਡ? ਨਹੀਂ ਜੀ, ਉਦੋਂ ਤੇ ਉਦੋਂ ਹੀ ਛੱਡ ਆਏ ਹਾਂ। ਸਰ ਕਿਸੇ ਕੌਲੀ ਨਹੀਂ ਚੁੱਕਣ ਦਿੱਤੀ ਸਾਨੂੰ, ਕੌਲੀ ਵੀ ਨਹੀਂ ਕਿਸੇ ਚਾਉਣ ਦਿੱਤੀ, ਜਾਨਾਂ ਬਚਾ ਕੇ ਆ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸ- ਮੈਂ ਭੁਪਿੰਦਰ ਸਿੰਘ ਸਨ of Jagjit Singh Sabdalpur. ਅਸੀਂ ਸੰਨ ਉੱਨੀ ਸੌ ਸੰਤਾਲੀ ਤੋਂ ਦੇਸ਼ ਦੀ ਵੰਡ ਵੇਲੇ ਸਾਨੂੰ ਪਾਕਿਸਤਾਨ ਤੋਂ ਸਾਡੇ ਬਜ਼ੁਰਗਾਂ ਨੂੰ ਉਜਾੜ ਕੇ, ਬਰਬਾਦ ਕਰਕੇ ਸਾਨੂੰ ਇੱਥੇ ਭੇਜਿਆ ਗਿਆ। ਅਸੀਂ ਆਪਣੇ ਇੱਥੇ ਸਾਨੂੰ ਸਰਕਾਰਾਂ ਨੇ ਲਿਆ ਕੇ ਕਾਫੀ ਕੈਂਪਾਂ ਦੇ ਵਿੱਚ, ਸਾਨੂੰ ਤਾਂ ਨਹੀਂ ਪਤਾ, ਸਾਡੇ ਬਜ਼ੁਰਗਾਂ ਨੂੰ ਸਭ ਪਤਾ ਸੀਗਾ, ਸਾਡੇ ਇੱਥੇ ਕੈਂਪਾਂ ਦੇ ਵਿੱਚ ਲਿਆਂਦਾ। ਅਸੀਂ ਪਤਾ ਨਹੀਂ ਕਿਸ ਤਰ੍ਹਾਂ ਧੱਕੇ ਖਾ ਕੇ ਇੱਥੇ ਤੱਕ ਪਹੁੰਚੇ। ਸਾਡੇ ਬਜ਼ੁਰਗਾਂ ਨੇ ਜੰਗਲ ਵੱਢ ਕੇ ਆਬਾਦ ਕਰਕੇ ਕਸਟੋਡੀਅਨ ਦੇ ਆ ਕਸਟੋਡੀਅਨ ਦੇ ਜ਼ਰੀਏ ਅਸੀਂ ਇਸ ਜੰਗਲ ਨੂੰ ਆਬਾਦ ਕਰਿਆ। ਵਕਫ ਬੋਰਡ ਦਾ ਇਸ ਦੇ ਵਿੱਚ ਕੋਈ ਹੱਕ ਨਹੀਂ। ਵਕਫ ਬੋਰਡ ਨੇ ਅੱਜ ਤੱਕ ਵੀ ਸਾਡੇ ਤੋਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਕੋਈ ਵੀ ਵਕਫ ਬੋਰਡ ਨੇ ਸਾਨੂੰ ਕੋਈ ਲੈਟਰ ਲਿਖਤੀ ਰੂਪ ਵਿੱਚ ਨਹੀਂ ਦਿੱਤਾ, ਨਾ ਹੀ ਵਕਫ ਬੋਰਡ ਨੇ ਸਾਡੇ ਤੋਂ ਕੋਈ ਸਰਕਾਰੀ ਫੀਸ ਲਈ ਹੈ। ਅੱਜ ਸਾਨੂੰ ਅੱਸੀ ਪਚਾਸੀ ਸਾਲਾਂ ਬਾਅਦ ਨਜਾਇਜ਼ ਪਰੇਸ਼ਾਨ ਕਰਿਆ ਜਾ ਰਿਹਾ। ਅਸੀਂ ਸਤਿਕਾਰਯੋਗ ਸੀਐਮ ਸਾਹਿਬ ਅਤੇ ਸੀਐਮ ਸਾਹਿਬ ਅਤੇ ਪੀਐਮ ਸਾਹਿਬ, ਮੋਦੀ ਸਾਹਿਬ ਜੀ, ਇਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਗਰੀਬ ਜਨਤਾ ਦੀ ਆਵਾਜ਼ ਨੂੰ ਸੁਣਿਆ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਲਿਖਤੀ ਰੂਪ ਵਿੱਚ ਸੀਐਮ ਸਾਹਿਬ ਨੂੰ ਚਿੱਠੀ ਵੀ ਆਪਣੀ ਮੰਗ ਪੱਤਰ ਦੇ ਕੇ ਆਏ ਹੋਏ ਹਾਂ, ਆਪਣੀਆਂ ਮਜਬੂਰੀਆਂ ਦੱਸ ਕੇ ਆਏ ਹਾਂ। ਸਾਡੀਆਂ ਮਜਬੂਰੀਆਂ ਨੂੰ ਧਿਆਨ ਨਾਲ ਸੁਣਿਆ ਜਾਵੇ ਅਤੇ ਸਾਡੇ ਮੰਗੀ ਹੱਕਾਂ ਦੀ ਰਾਖੀ ਕੀਤੀ ਜਾਵੇ। ਗਰੀਬ ਜਨਤਾ ਜੋ ਕਿ ਰਿਕਸ਼ਾ ਚਾਲਕ ਪਰਿਵਾਰ ਨੇ, ਇੱਕ ਹੀ ਬਰਾਦਰੀ ਦੇ ਪਰਿਵਾਰ ਨੇ, ਇਹਨਾਂ ਦੇ ਨਾਲ ਬਹੁਤ ਧੱਕਾ ਹੋ ਰਿਹਾ। ਸਤਿਕਾਰਯੋਗ ਸੀਐਮ ਸਾਹਿਬ ਅਤੇ ਪੀਐਮ ਸਾਹਿਬ, ਸਾਰੀਆਂ ਸਰਕਾਰਾਂ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ।
ਛੋਟੇ ਛੋਟੇ ਬੱਚੇ ਪਾਲਣ।
ਨਿੱਕੇ ਨਿੱਕੇ ਬੱਚੇ ਲੈ ਕੇ ਅਸੀਂ ਕਿੱਥੇ ਜਾਵਾਂਗੇ ਜੀ? ਰਹੀ ਹੈ। ਸਾਨੂੰ ਅੱਜ ਤੱਕ ਵਕਫ ਬੋਰਡ ਨੇ ਕੋਈ ਲਿਖਤੀ ਰੂਪ ਵਿੱਚ ਆਪਣਾ ਆਰਡਰ ਨਹੀਂ ਦਿਖਾਇਆ ਕਿ ਸਾਨੂੰ ਕਿਸ ਕਾਨੂੰਨ ਨੇ, ਕਿਸ ਦਾਇਰੇ ਦੇ ਵਿੱਚ ਅਸੀਂ ਇਹ ਆਪਣਾ ਖਾਲੀ ਕਰਵਾ ਰਹੇ ਹਾਂ। ਸਾਨੂੰ ਖਾਲੀ ਕਰਵਾਉਣ ਵਾਸਤੇ ਕੋਈ ਆਪਣਾ ਉਹ ਲੈਟਰ ਦਿਖਾਣ, ਜੇ ਲੈਟਰ ਦਿਖਾ ਕੇ ਕੋਰਟ ਦੇ ਜ਼ਰੀਏ ਸਾਡੇ ਤੋਂ ਜਿਸ ਤਰ੍ਹਾਂ ਵੀ ਆਪਣਾ ਹੱਕ ਲੈਣਾ ਕੋਰਟ ਦੇ ਜ਼ਰੀਏ ਲੈ ਸਕਦੇ ਨੇ, ਇਸ ਤਰ੍ਹਾਂ ਨਹੀਂ ਆਪਣੇ ਅਸੀਂ ਹੱਕ ਨਹੀਂ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਆਪਣਾ ਜੀ?
ਬਿਮਲਾ ਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਇਕੱਠ ਬਾਰੇ?
ਅਸੀਂ ਆਪਣੀ ਜ਼ਮੀਨ ਵਾਸਤੇ ਇਕੱਠ ਕੀਤਾ ਆ, ਪਰ ਸਾਡੀ ਬੇਹਨੱਕੀ ਬਹੁਤ ਹੋ ਰਹੀ ਆ। ਅਸੀਂ ਬੇਹਨੱਕੀ ਨਹੀਂ ਹੋਣ ਦੇਣੀ। ਰੋਜ਼ ਸਾਨੂੰ ਧਮਕੀਆਂ ਦਿੰਦੇ ਨੇ, ਵਕਫ ਬੋਰਡ ਆ ਰਿਹਾ। ਸਾਡੀ ਵਕਫ ਬੋਰਡ ਦੀ ਜ਼ਮੀਨ ਹੀ ਨਹੀਂ ਤੇ ਵਕਫ ਬੋਰਡ ਸਾਡੀ ਜ਼ਮੀਨ ਕਿਵੇਂ ਲੈ ਲੇਗਾ? ਸਾਡੀ ਸਟੇਡੀਅਮ ਦੀ ਜ਼ਮੀਨ ਆ। ਮੇਰਾ ਸਹੁਰਾ ਫੌਜੀ ਸੀ, ਉਹਦੇ ਦੋ ਗੋਲੀਆਂ ਲੱਤ 'ਚ ਲੱਗੀਆਂ ਸੀ। ਉਸ ਘਰ ਨਿੱਕੀ ਨਿੱਕੀ ਗੱਲ ਸਾਨੂੰ ਦੱਸਦਾ ਹੁੰਦਾ ਸੀ ਵੀ ਅਸੀਂ ਜੰਗਲਵਾਦ ਕੀਤਾ, ਸਿਰਾਂ ਦੇ ਚੁੱਕ ਚੁੱਕ ਕੇ ਸ਼ਾਮਾਂ ਵੇਲੇ ਛੇ ਮੀਲ ਜਾਣਾ, ਛੇ ਮੀਲ ਆਉਣਾ, ਕਿਲੋ ਕਿਲੋ ਆਟਾ ਲਿਆ ਕੇ ਖਾਂਦੇ ਰਹੇ ਨੇ। ਕੋਈ ਘਰ ਨਹੀਂ ਸੀ, ਕੋਈ ਘਾਟ ਨਹੀਂ ਸੀ। ਰੜੇ ਤੇ ਉਹਨਾਂ ਦੋ ਸਾਲ ਕੱਢੇ ਨੇ। ਇੱਕ ਸਿਰਫ ਬਾਬੇ ਪੀਰ ਦੀ ਜਗ੍ਹਾ ਸੀਗੀ ਜਿਹਦੇ ਆਸਰੇ ਇਹ ਸਾਡੇ ਬਜ਼ੁਰਗ ਬੈਠੇ ਰਹੇ ਨੇ। ਸਾਡੇ ਬਜ਼ੁਰਗਾਂ ਨੇ ਬਹੁਤ ਆਪਣੇ ਦੇਹ ਤੇ ਕਸ਼ਟ ਕੀਤਾ ਆ। ਛੇ ਮੀਲ ਕਿਹੜਾ ਜਾਂਦਾ, ਮੁੱਢ ਚੁੱਕ ਕੇ ਸਿਰ ਤੇ ਧਰ ਕੇ ਛੇ ਮੀਲ ਆਉਂਦਾ, ਕਿਵੇਂ ਅਨ ਟਾਈਮ ਪਾਸ। ਸਾਡੇ ਬਜ਼ੁਰਗਾਂ ਨੇ ਬਹੁਤ ਆਪਣੀ ਸਾਡੇ ਪਿੱਛੇ ਕੁਰਬਾਨੀ ਦਿੱਤੀ ਆ ਤੇ ਅੱਜ ਅਸੀਂ ਪਾਕਿਸਤਾਨ ਚ ਉੱਜੜ ਕੇ ਆਏ ਆ। ਅੱਜ ਭਾਜੀ ਦੱਸੋ ਅਸੀਂ ਕਿੱਧਰ ਜਾਈਏ? ਜਾਂ ਤੇ ਸਾਨੂੰ ਜ਼ਮੀਨ ਦੇ ਦਿਓ, ਨਾਲੇ ਸਾਨੂੰ ਘਰ ਦੇ ਦਿਓ, ਅਸੀਂ ਚਲੇ ਜਾਂਦੇ ਆ। ਅਸੀਂ ਮਰ ਜਾਵਾਂਗੇ, ਅਸੀਂ ਜ਼ਮੀਨ ਨਾ ਦੇਵਾਂਗੇ। ਇਹ ਸਾਡਾ ਇਨਸਾਫ ਆ।
ਨਿਸ਼ਾਨਦੇਹੀ ਨੂੰ ਰੋਕਿਆ।
ਹਾਂ, ਨਿਸ਼ਾਨਦੇਹੀ ਨੂੰ ਰੋਕਿਆ ਜਾਵੇ। ਵਕਫ ਬੋਰਡ ਸਾਨੂੰ ਧਮਕੀਆਂ ਦਿੰਦੇ ਨੇ, ਆਣ ਆਣ ਕੇ ਸਾਡੇ ਬਜ਼ੁਰਗਾਂ ਨੂੰ ਮਾਰਦੇ ਨੇ, ਭੈਣ ਭਰਾਵਾਂ ਨੂੰ ਮਾਰਦੇ ਨੇ, ਸਾਰੇ ਰਕਸ਼ਾ ਚਲਾਉਂਦੇ ਨੇ, ਘਰ ਵੀ ਖੋਹੰਦੇ, ਹਾਂ, ਘਰ ਵੀ ਸਾਡੇ ਖੋਹੰਦੇ ਨੇ। ਭਾਜੀ ਦੱਸੋ ਅਸੀਂ ਕਿੱਧਰ ਜਾਈਏ? ਸਾਡਾ ਇਨਸਾਫ ਹੋਣਾ ਚਾਹੀਦਾ। ਅੱਸੀ ਸਾਲ ਹੋ ਗਏ ਸਾਨੂੰ ਰਹਿੰਦਿਆਂ ਨੂੰ। ਇਹ ਗਵਰਨਮੈਂਟ ਸਾਡਾ ਇਨਸਾਫ ਦੇਵੇ। ਅਸੀਂ ਇਨਸਾਫ ਚਾਹੀਦੇ ਆ। ਸਾਡੀ ਜ਼ਮੀਨ ਸਾਡੇ ਨਾਂ ਲੱਗੇ, ਸਾਡਾ ਘਰ ਸਾਡੇ ਨਾਂ ਲੱਗੇ। ਬੰਦਾ ਮੇਰਾ ਪੂਰਾ ਹੋ ਗਿਆ, ਮੈਂ ਰੰਡੀ ਜਨਾਨੀ ਆ, ਮੇਰੇ ਚਾਰ ਕਿੱਲੇ ਜ਼ਮੀਨ ਦੇ ਨੇ। ਦੱਸੋ ਮੈਂ ਕਿੱਧਰ ਜਾਵਾਂ, ਮੈਂ ਕਿੱਥੋਂ ਕਮਾ ਕੇ ਖਾਵਾਂ? ਮੇਰਾ ਵੀ ਇਨਸਾਫ ਚਾਹੀਦਾ ਆ। ਗਵਰਨਮੈਂਟ ਸਾਡੇ ਨਾਲ ਧੱਕਾ ਬਿਲਕੁਲ ਨਾ ਕਰੇ। ਅਸੀਂ ਮਰ ਜਾਵਾਂਗੇ ਪਰ ਜ਼ਮੀਨ ਨਹੀਂ ਅਸੀਂ ਦੇਣੀ, ਨਾ ਅਸੀਂ ਘਰ ਛੱਡਣੇ ਆ।
ਹਾਂਜੀ, ਕੀ ਨਾਮ ਆਪਣਾ ਜੀ?
ਜਗਤਾਰ ਸਿੰਘ ਹੈ ਜੀ।
ਤੇ ਅੱਜ ਇਹ ਪਿੰਡ ਜਿਹੜਾ ਇਕੱਠ ਕੀਤਾ, ਕਿਸ ਵਾਸਤੇ ਕਰਿਆ ਗਿਆ?
ਇਹ ਜੀ ਸਾਡੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ, ਵਕਫ ਬੋਰਡ ਜ਼ਬਰਦਸਤੀ ਕਬਜ਼ਾ ਕਰ ਰਿਹਾ ਜੀ।
ਤੇ ਉਸ ਕਰਕੇ ਬਾਕੀ ਅਸੀਂ ਕੇਸ ਵੀ ਕੀਤਾ ਹੈ। ਵਕੀਲ ਸਾਹਿਬ ਨੇ ਵੀ ਮਤਲਬ ਕਿ ਸਾਰਿਆਂ ਨੂੰ ਮਤਲਬ ਕਿ ਦੱਸਿਆ ਵੀ ਹੋਇਆ ਜੀ। ਬਾਕੀ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਜੀ ਤੇ ਇਸ ਚੀਜ਼ ਨੂੰ ਰੋਕਣ ਵਾਸਤੇ ਸਰਕਾਰ ਸਾਡਾ ਕੋਈ ਸਾਥ ਨਹੀਂ ਦੇ ਰਹੀ ਹੈਗੀ। ਤੇ ਸਾਨੂੰ ਜਿਹੜਾ ਹੈਗਾ ਪਿੱਛੋਂ ਵੀ ਜਿਹੜੀ ਸਾਡੀ ਮਤਲਬ ਕਿ ਜ਼ਮੀਨਾਂ ਸਾਡੇ ਪਿੱਛੇ ਪਾਕਿਸਤਾਨ ਤੋਂ ਵੜਦੇ ਕਟਿੰਦੇ ਜੋ ਵੀ ਆਏ ਸੀਗੇ, ਉਸ ਕਰਕੇ ਜੀ ਪਿੱਛੇ ਜ਼ਮੀਨਾਂ ਛੱਡ ਕੇ ਆਏ ਹਾਂ। ਸਾਨੂੰ ਨਹੀਂ ਪਤਾ ਵੀ ਕਿਸ ਕਰਕੇ ਵੀ ਸਾਡੇ ਇੱਥੇ ਅਲਾਟਮੈਂਟ ਨਹੀਂ ਹੋਈ ਹੈਗੀ ਜਾਂ ਸਾਡਾ ਨਾਮ ਲਿਸਟ 'ਚ ਨਹੀਂ ਪਿਆ। ਹੁਣ ਅਸੀਂ ਇੱਥੇ ਜਿਹੜਾ ਹੈਗਾ ਜੀ ਜੰਗਲ ਆਬਾਦ ਕੀਤਾ, ਕਸਟੋਡੀਅਮ ਦੀ ਜਗ੍ਹਾ ਹੈ ਜੀ, ਜਿਸ ਦੇ ਵਿੱਚ ਸਾਡੇ ਕੋਲ ਟਰੈਕਟਰ ਵੀ ਮਤਲਬ ਕਿ ਗੌਰਮੈਂਟ ਨੇ ਦਿੱਤੇ ਸੀਗੇ। ਉਸ ਚੀਜ਼ ਨੂੰ ਜਿਹੜਾ ਹੈਗਾ ਜੀ ਅਸੀਂ ਤਿੰਨ ਸੌ ਰੁਪਈਆ ਕਿਰਾਇਆ ਗੌਰਮੈਂਟ ਨੂੰ ਅਸੀਂ ਪੇ ਕੀਤਾ ਹੋਇਆ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਸਾਡੇ ਬਜ਼ੁਰਗ ਦੱਸਦੇ ਸੀਗੇ ਇਸ ਚੀਜ਼ ਬਾਰੇ, ਤੇ ਸਾਨੂੰ ਤਾਂ ਇਸ ਚੀਜ਼ ਬਾਰੇ ਪੂਰੀ ਮਤਲਬ ਕਿ ਨੌਲੇਜ ਹੈਗੀ ਹੈ ਜੀ। ਤੇ ਹੁਣ ਜਿਹੜਾ ਹੈਗਾ ਗੌਰਮੈਂਟ ਅਜੇ ਤੱਕ ਸਾਡੇ ਕੋਲ ਆਈ ਨਹੀਂ ਹੈਗੀ ਵਕਫ ਬੋਰਡ ਕਰਕੇ, ਤੇ ਹੁਣ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ, ਬਾਰ-ਬਾਰ ਧਮਕੀਆਂ, ਬਾਰ-ਬਾਰ। ਤਾਜ਼ੀ ਕਮਾਉਣ ਵਾਲੇ ਬੰਦੇ ਆ ਜੀ, ਰੋਜ਼ ਘਰ ਬਹਿ ਜਾਂਦੇ ਹੈਗੇ ਆ, ਅੱਜ ਆ ਰਹੇ ਆ, ਕੱਲ੍ਹ ਆ ਰਹੇ ਆ ਜੀ, ਅੱਜ ਵੀ ਕਹਿ ਰਹੇ ਆ ਜੀ ਅਸੀਂ ਆ ਰਹੇ ਹੈਗੇ ਆ। ਬਾਕੀ ਸਾਨੂੰ ਕੋਈ ਸੱਚਾਈ ਨਹੀਂ ਦੱਸਦੇ ਹੈਗੇ ਜੀ। ਜਾਣਬੁੱਝ ਕੇ ਪਹਿਲੇ ਇੱਕ ਵਾਰ ਆਏ ਸੀਗੇ ਜੀ, ਅਸੀਂ ਨਾਇਬ ਤਹਿਸੀਲਦਾਰ ਨੂੰ ਤੇ ਕਾਨੀਗੋ ਨੂੰ ਸਾਰਿਆਂ ਨੂੰ ਅਸੀਂ ਮਤਲਬ ਕਿ ਲੈਟਰ ਉਹਨਾਂ ਨੂੰ ਵਕੀਲ ਸਾਹਿਬ ਤੋਂ ਭਿਜਵਾ ਦਿੱਤੇ ਸੀਗੇ ਜੀ। ਉਸ ਤੋਂ ਬਾਅਦ ਉਹਨਾਂ ਨੇ ਫਿਰ ਦੁਬਾਰਾ ਸਾਡੀ ਕੋਈ ਇਸ ਚੀਜ਼ ਬਾਰੇ ਸੁਣਵਾਈ ਨਹੀਂ ਕਰ ਰਹੇ, ਕੋਈ ਕੁਛ ਨਹੀਂ, ਧੱਕਾ ਹੋ ਰਿਹਾ ਜੀ ਬਹੁਤ ਜ਼ਿਆਦਾ।
ਹੁਣ ਤੁਸੀਂ ਸਰਕਾਰ ਤੋਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਜੀ ਸਾਡੀ ਇਨਸਾਫ ਕੀਤਾ ਜਾਏ ਔਰ ਸਾਡੀਆਂ ਜ਼ਮੀਨਾਂ ਜਿਹੜੀਆਂ
ਅਸੀਂ ਜਾਣਾ ਕਿੱਥੇ ਆ? ਜਾਣਾ ਕਿੱਥੇ? ਸਾਡਾ ਇੱਥੇ ਹੀ ਆ ਸਾਰਾ ਕੁਝ।
ਅਸੀਂ ਤਾਂ ਉੱਥੋਂ ਉੱਜੜ ਕੇ ਆਏ, ਇੱਥੇ ਫੇਰ ਅੱਗੇ ਸਾਰਾ ਪਰਿਵਾਰ ਉੱਜੜ,
ਹਾਲੇ ਤੱਕ ਵੀ ਨਹੀਂ ਰੋਜੀ ਰੋਟੀ ਆ।
ਸਾਰੇ ਘਰ ਵੀ ਸਾਡੇ ਖੋਹ ਰਹੇ ਜੀ। ਔਰ ਇਸ ਚੀਜ਼ ਦਾ ਇਨਸਾਫ ਕੀਤਾ ਜਾਏ ਔਰ ਬਿਲਕੁਲ ਇਨਸਾਫ ਚਾਹੀਦਾ ਜੀ, ਸਾਡੀਆਂ ਜ਼ਮੀਨਾਂ ਸਾਡੇ ਨਾਮ ਲਵਾਈਆਂ ਜਾਣ।
ਗੌਰਮੈਂਟ ਸਾਡਾ ਕੋਈ ਇਨਸਾਫ ਨਹੀਂ ਕਰਦੀ, ਸਾਨੂੰ ਇਨਸਾਫ ਚਾਹੀਦਾ।
ਸਰ, ਅੱਜ ਤੁਸੀਂ ਸਬਦਲਪੁਰ ਪਿੰਡ ਤੁਸੀਂ ਆਏ ਹੋ, ਇੱਥੇ ਕੀ ਕਬਜ਼ੇ ਨੂੰ ਲੈ ਕੇ ਆਏ ਹੋ ਜਾਂ ਕੋਈ ਨਿਸ਼ਾਨਦੇਹੀ ਕਿਸ ਸੰਬੰਧ ਵਿੱਚ ਪਹੁੰਚੀ ਹੋਈ ਹੈ?
ਸਫਦਰਪੁਰ ਪਿੰਡ ਦਾ ਜਿਹੜਾ ਇਹ ਮਾਮਲਾ, ਉਹ ਨਿਸ਼ਾਨਦੇਹੀ ਦਾ ਹੈ। ਜਿਹੜੇ ਵਕਫ ਬੋਰਡ ਦੀ ਧਿਰ ਹੈਗੀ ਆ, ਉਹਨਾਂ ਦਾ ਕਹਿਣਾ ਜੀ ਵਕਫ ਬੋਰਡ ਦੀ ਜ਼ਮੀਨ ਹੈ, ਜਿਹਦੇ ਲਈ ਮਾਲ ਮਹਿਕਮਾ ਜੋ ਹੈ ਤਹਿਸੀਲਦਾਰ ਸਾਹਿਬ ਦਾ ਡਿਊਟੀ ਮੈਜਿਸਟ੍ਰੇਟ ਜਿਹੜੇ ਹੈਗੇ ਉਹਨਾਂ ਨੂੰ।
ਤੇ ਇਹਦੇ ਵਿੱਚ ਸਰ ਕਿਹਾ ਜਾਂਦਾ ਜਿਸ ਤਰ੍ਹਾਂ ਦੀ ਆਪਣੀ ਕੋਈ ਫਸਲ ਬੀਜੀ ਹੋਵੇ, ਆਪਾਂ ਉਹਦੇ ਵਿੱਚ ਨਿਸ਼ਾਨਦੇਹੀ ਨਹੀਂ ਕਰ ਸਕਦੇ ਸਰਕਾਰ ਵੱਲੋਂ।
ਦੇਖੋ, ਉਹ ਤਾਂ ਨਿਸ਼ਾਨਦੇਹੀ ਦਾ ਕੰਮ ਤਾਂ ਮਾਲ ਮਹਿਕਮੇ ਦਾ ਹੈ ਕਿ ਉਹ ਕਿਹੜੇ ਰੂਲ ਨੇ, ਕਿਵੇਂ ਕਰਨੀ ਹੈ, ਉਹਨਾਂ ਦਾ ਜਾਬਤਾ ਕਹਿੰਦਾ ਹੈ। ਉਹਨਾਂ ਦਾ ਕੰਮ ਤਾਂ ਕਿ ਲਾਅ ਐਂਡ ਆਰਡਰ ਮੇਨਟੇਨ ਰੱਖਣਾ, ਤਾਂ ਕਿ ਕੋਈ ਦੂਸਰੀ ਗੱਲ ਨਾ ਹੋਵੇ।
ਜਿਹੜਾ ਪਿੰਡ ਵੱਲੋਂ ਅੱਗੇ
ਉਹਦੇ ਲਈ ਪੁਲਿਸ ਜਿਹੜੀ ਹੈਗੀ ਆ, ਅਸੀਂ ਅ, ਆਏ ਇਹਨਾਂ ਨਾਲ, ਪੁਲਿਸ ਪੂਰੀ ਤਰ੍ਹਾਂ ਤਿਆਰ ਹੈ ਤਾਂ ਕਿ ਕੋਈ ਜਿਹੜੀ ਹੈਗਾ ਵੀ ਐਸੀ ਵੈਸੀ ਗੱਲਬਾਤ ਨਾ ਹੋਵੇ।
ਅੱਗੇ ਪਿੰਡ ਵੱਲੋਂ ਵੀ ਕੋਈ ਡੇਢ ਦੋ ਸੌ ਬੰਦੇ ਦਾ ਇਕੱਠ ਕਰਕੇ ਰੋਸ ਦੇ ਪਿੰਡ
ਚਲੋ, ਦੇਖ ਲੈਂਦੇ ਹਾਂ ਪਿੰਡ ਵਾਲੇ ਕੀ ਕਹਿੰਦੇ ਨੇ।
ਨਿਸ਼ਾਨਦੇਹੀ ਕਰਨ ਆਏ ਹਾਂ, ਹਨਾ? ਜਿਵੇਂ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਆਪਾਂ ਮਤਲਬ ਜਿੱਥੇ ਪਿੱਚ- ਕੋਈ ਫਸਲ ਬੀਜੀ ਹੋਵੇ, ਉੱਥੇ ਆਪਾਂ ਨਿਸ਼ਾਨਦੇਹੀ ਨਹੀਂ ਕਰ ਸਕਦੇ, ਉਹਦੇ 'ਚ ਕੀ ਤੁਸੀਂ ਕਹਿਣਾ ਚਾਹੋਗੇ?
ਜੀ,
ਮੈਨੂੰ ਉਹਦੇ ਬਤੌਰ ਡਿਊਟੀ ਮੈਜਿਸਟ੍ਰੇਟ ਦੇ ਤੌਰ ਤੇ ਲਾਇਆ ਗਿਆ ਤੇ ਨਿਸ਼ਾਨਦੇਹੀ ਦੀ ਜਿੱਥੇ ਤੱਕ ਗੱਲ ਹੈ ਕਿ ਫਸਲਾਂ ਵਗੈਰਾ ਅਸੀਂ ਔਨ the spot ਜਾ ਕੇ ਦੇਖਦੇ ਹਾਂ ਤੇ ਜਿਹੜੇ ਕਾਨੂੰਨ ਆ ਤੇ ਦੇਖਦੇ ਹਾਂ ਵੀ ਕਿਵੇਂ ਕੀ ਪਰਿਸਥਿਤੀ ਹੈ। ਇਹ ਕੋਈ ਕੰਪਲਸ਼ਨ ਨਹੀਂ ਹੁੰਦੀ ਜਿੱਥੇ ਤੱਕ ਅ, ਮੈਂ ਪੜ੍ਹਿਆ, ਬਟ ਔਨ the spot ਦੇਖ ਲੈਂਦੇ ਹਾਂ ਅਸੀਂ ਕੀ ਚੀਜ਼ ਹੈ ਤੇ ਉੱਥੇ ਡਿਸਾਈਡ ਕਰ।
ਇਕੱਲੇ ਆਪਾਂ ਇਸੀ ਪਿੰਡ ਦੀ ਕਰਨਾ ਜਾਂ ਹੋਰ ਪਾਸੇ ਵੀ?
ਨਹੀਂ, ਇਸ ਇਸ ਪਿੰਡ ਦਾ ਤਾਂ ਦੇਖੋ ਜੀ ਲੱਠਾ ਨਹੀਂ ਹੈਗਾ। ਆਪਾਂ ਨੇ ਪਿੰਡ ਦੇ ਵਿੱਚ ਤਾਂ ਵੜਨਾ ਹੀ ਨਹੀਂ। ਇਹ ਪਿੰਡ ਦੀ ਹੱਦਾਂ ਕਾਇਮ ਕਰਨੀਆਂ, ਜਿਹੜੇ ਗੁਆਂਢੀ ਪਿੰਡ ਹੈ ਉਹਨਾਂ ਦੀ ਹੱਦਾਂ ਅਸੀਂ ਉਹਨਾਂ ਦੇ ਲੱਠੇ ਲੈ ਕੇ ਕਾਨੂੰਗੋ ਪਟਵਾਰੀਆਂ ਨੂੰ ਬੁਲਾ ਕੇ ਹੱਦਾਂ ਕਾਇਮ ਕਰਦੇ। ਜਿਹੜਾ ਵਿਚਲਾ ਪੋਰਸ਼ਨ ਬਚ ਗਿਆ ਉਹ ਸਭ ਦਾ, ਤੇ ਆਊਟਰ ਬਾਉਂਡਰੀ ਤੇ ਰਹਿਣਾ, ਅੰਦਰ ਤਾਂ ਕੋਈ ਮਤਲਬ ਹੀ ਨਹੀਂ ਹੈ।
ਸਾਨੂੰ ਨਿਸ਼ਾਨਦੇਹੀ ਹੈ ਇੱਥੇ ਵਕਫ ਬੋਰਡ ਦੀ ਜ਼ਮੀਨ ਦੀ।
ਇਕੱਲੇ ਸਬਦਲਪੁਰ ਪਿੰਡ ਦੀ ਹੈ, ਕਿਸ ਤਰ੍ਹਾਂ?
ਸਬਦਲਪੁਰ ਪਿੰਡ।
ਅੱਛਾ, ਤੇ ਇਹਦੇ ਵਿੱਚ ਜਿੱਦਾਂ ਮਤਲਬ ਕਿਹਾ ਜਾਂਦਾ ਵੀ ਜਦੋਂ ਫਸਲ ਲੱਗੀ ਹੋਵੇ ਉੱਥੇ ਆਪਾਂ ਨਿਸ਼ਾਨਦੇਹੀ ਨਹੀਂ ਕਰ ਸਕਦੇ, ਤੇ ਉਹਦੇ ਵਿੱਚ ਕੀ ਕਹਿਣਾ ਚਾਹੁੰਦੇ ਜੀ?
ਨਹੀਂ ਸਰ, ਵਿੱਚ ਤੇ ਅਸੀਂ ਵੜਨੇ ਨਹੀਂ ਫਸਲ ਨੂੰ, ਅਸੀਂ ਤੇ ਬਾਉਂਡਰੀ ਤੇ ਕਰਨੀ।
ਤੇ ਇਹ ਮਤਲਬ ਹੱਦਾਂ, ਮਤਲਬ ਕਿੰਨੀ ਟੋਟਲ ਜ਼ਮੀਨ ਕਿੰਨੀ ਹੈ ਇੱਥੇ?
ਸੋਲਾਂ ਸੌ ਛੱਤੀ ਵੀਘੇ ਚਾਰ ਵਿਸਵੇ।
ਇਹ ਜਗ੍ਹਾ ਜਿਹੜੀ ਵਕਫ ਬੋਰਡ ਦੀ ਹੈ ਕਿਸ ਦੀ ਹੈ?
ਜੀ, ਵਕਫ ਬੋਰਡ।
ਹਾਂਜੀ ਕੰਗੋ ਸਾਹਿਬ, ਇੱਥੇ ਜਿਹੜੀ ਟੋਟਲ ਕਿੰਨੀ ਜ਼ਮੀਨ ਹੈਗੀ ਆ ਤੇ ਕਿਹੜੇ ਪਿੰਡ ਦੀ?
ਸੋਲਾਂ ਸੋਲਾਂ ਸੌ ਛੱਤੀ ਵਿਖੇ ਚਾਰ ਵਿਸਵੇ ਜ਼ਮੀਨ ਹੈ, ਆ ਵਕਫ ਬੋਰਡ ਦੀ ਜ਼ਮੀਨ ਹੈ, ਸਾਲਮ ਪਿੰਡ ਵਕਫ ਬੋਰਡ।
ਜਿਹੜੇ ਇੱਥੇ ਪਿੰਡ ਵਾਸੀ ਹੈਗੇ ਨੇ, ਉਹਨਾਂ ਦੇ ਕਹਿਣ ਦੇ ਮੁਤਾਬਿਕ ਵੀ ਅਸੀਂ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਦੇਸ਼ ਆਜ਼ਾਦ ਹੋਇਆ ਸੀ, ਉੱਥੇ ਅਸੀਂ ਆਏ ਹਾਂ, ਹਨਾ, ਤੇ ਸਾਨੂੰ ਇੱਥੇ ਜਗ੍ਹਾ ਮਿਲੀ ਹੋਈ ਹੈ, ਸ਼ਾਇਦ ਕੋਰਟ ਤੋਂ ਕੇਸ ਵੀ ਚੱਲ ਰਿਹਾ ਉਹਨਾਂ ਦੇ ਸੰਬੰਧ 'ਚ, ਤੇ ਇਹ ਅੱਜ ਆਪਾਂ ਜਿਹੜੀ ਨਿਸ਼ਾਨਦੇਹੀ ਕਰ ਰਹੇ ਹਾਂ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ। ਕੋਰਟ ਦਾ ਕੀ ਨਿਸ਼ਾਨਦੇਹੀ ਕਰਨ ਦਾ ਤਾਂ ਜੀ ਹੱਕ ਹੈ, ਅਸੀਂ ਮਾਲਕ ਹਾਂ, ਬੋਰਡ ਮਾਲਕ ਹੈ ਤੇ ਕੋਰਟ ਦਾ ਕੇਸ ਹੈ ਨਹੀਂ, ਠੀਕ ਹੈ।
ਐਕਚੁਅਲ ਸਰ, ਕੋਰਟ ਦਾ ਕੋਈ ਕੇਸ ਨਹੀਂ ਹੈਗਾ ਜੀ।
ਹੁਣ ਕੋਈ ਨਵੀਂ ਰੀ ਐਪਲੀਕੇਸ਼ਨ ਪਾਈ ਹੋਵੇ, ਉਹ ਗੱਲ ਵੱਖਰੀ ਹੈ। ਉਹਦੇ ਉਹਦੇ ਸੰਬੰਧ ਵੀ ਸਾਨੂੰ ਕੋਈ ਨੋਟਿਸ ਨਹੀਂ।
ਉਹ ਸਰ ਹਾਲੇ ਤੱਕ ਨਹੀਂ, ਉਹਦੇ ਸੰਬੰਧ ਵਿੱਚ ਸਰ ਕੋਈ ਸਮਝ ਨਹੀਂ ਹੈ ਸਾਨੂੰ ਹਾਲੇ ਤੱਕ।
ਅਸੀਂ ਨੜਿੰਨਵੇਂ ਤੋਂ ਆ ਕੇਸ ਜਿੱਤੇ ਹੋਏ ਹਾਂ ਬੋਰਡ। ਹਾਂਜੀ।
ਤੇ ਇਕੱਲੇ ਸਬਦਲਪੁਰ ਪਿੰਡ ਦੇ ਵਿੱਚ ਹੀ ਆਪਾਂ ਕਰ ਰਹੇ ਹਾਂ ਜਾਂ ਅੱਗੇ ਇੱਕ ਹੋਰ ਪਿੰਡ 'ਚ?
ਨਹੀਂ, ਇਕੱਲੇ ਸਬਦਲਪੁਰ ਤੋਂ, ਇਕੱਲੇ ਸਬਦਲਪੁਰ ਤੇ ਉਹ ਸਾਰਾ ਕੋਈ ਉਹ ਨਹੀਂ ਆ ਜੀ ਟੀ ਰਹੋ।
ਆਬਾਦੀ ਆਬਾਦੀ ਨਾਲ ਸਾਡਾ ਕੋਈ ਕੰਸਰਨ ਨਹੀਂ, ਆਬਾਦੀ ਨੂੰ ਐਵੇਂ ਰੱਖਣਾ ਸੀ।
ਸਿਰਫ ਆਪਾਂ ਲੈਂਡ ਜਿਹੜੀ ਹੈਗੀ ਵਾਲੀ।
ਹਾਂਜੀ, ਹਾਂ।